ਭਈਏ ਭਜਾਓ ਲਹਿਰ ਅੱਜ ਪੰਜਾਬ 'ਚ ਜ਼ੋਰ ਫੜ ਰਹੀ ਹੈ। ਸੋ ਅੱਜ ਦੀ ਵੀਡੀਓ 'ਚ ਨਾਲੇ ਤਾਂ ਗੱਲ ਕਰਾਂਗੇ ਪੰਜਾਬ ਦੇ ਕੁਝ ਕਾਮਰੇਡ ਲੀਡਰਾਂ ਦੇ ਬਿਆਨਾਂ ਦੀ, ਦੂਜੇ ਨੰਬਰ ਤੇ ਕੁਝ ਸਵਾਲ ਹੋਣਗੇ ਡੀਐਸਪੀ ਬੀਬਾ ਜੋਤੀ ਯਾਦਵ ਨੂੰ, ਤੀਜੇ ਨੰਬਰ ਤੇ ਭਈਆਂ ਦੇ ਪੰਜਾਬ ਆਉਣ ਤੇ ਪੰਜਾਬੀਆਂ ਦੇ ਵਿਦੇਸ਼ ਜਾਣ ਨੂੰ ਬਰਾਬਰ ਕਹਿਣ ਵਾਲਿਆਂ ਨੂੰ ਵੀ ਦਲੀਲਾਂ ਸਹਿਤ ਜਵਾਬ ਦੇਵਾਂਗੇ। ਨਾਲ ਦੀ ਨਾਲ ਪੰਜਾਬ ਸਰਕਾਰ ਤੇ ਪੰਜਾਬ ਦੇ ਲੀਡਰਾਂ ਨੂੰ ਕੁਝ ਸੁਝਾਅ ਹੋਣਗੇ। ਅਖੀਰ ਤੇ ਦੇਵਾਂਗੇ ਪ੍ਰਵਾਸੀ ਭਈਆਂ ਦੇ ਇਸ ਮਸਲੇ ਦਾ ਹੱਲ। ਵੀਡੀਓ ਬਣਾਉਣੀ ਨਹੀਂ ਸੀ, ਪਰ ਕਾਮਰੇਡਾਂ ਵੱਲੋਂ ਦਿੱਤੇ ਗਏ ਬਿਆਨਾਂ ਕਰਕੇ ਜਵਾਬ ਦੇਣ ਨੂੰ ਬਣਾਉਣੀ ਪਈ। ਸੋ ਅਖੀਰ ਤੱਕ ਵੀਡੀਓ ਦੇਖ ਲਿਓ। ਜਿਹੜੀਆਂ ਗੱਲਾਂ, ਜਿਹੜੀਆਂ ਦਲੀਲਾਂ, ਜਿਹੜੀਆਂ ਉਦਾਹਰਨਾਂ, ਜਿਹੜੇ ਤੱਥ ਦੇਵਾਂਗੇ, ਕੋਈ ਕਾਮਰੇਡ, ਕੋਈ ਸਰਕਾਰੀ ਅਫਸਰ, ਭਈਆਂ ਦਾ ਹਮਾਇਤੀ, ਕੋਈ ਵੀ ਬੰਦਾ ਇਹ ਦਲੀਲਾਂ ਕੱਟ ਦੇਵੇ, ਵੀਡੀਓ ਡਿਲੀਟ ਕਰਕੇ ਮੁਆਫੀ ਮੰਗਾਂਗੇ। ਓਪਨ ਚੈਲੰਜ ਆ। ਪੰਜਾਬ ਚੋਂ ਪ੍ਰਵਾਸੀਆਂ ਨੂੰ ਕੱਢਣ ਦੀ ਮੰਗ ਹੋ ਰਹੀ ਹੈ ਕਿਉਂਕਿ ਪੰਜਾਬ 'ਚ ਡੈਮੋਗ੍ਰਾਫਿਕ ਚੇਂਜ ਹੋ ਰਿਹਾ ਹੈ। ਪੰਜਾਬ 'ਚ ਪੰਜਾਬੀਆਂ ਦੀ ਗਿਣਤੀ ਘਟ ਰਹੀ ਹੈ। ਪ੍ਰਵਾਸੀ ਭਈਏ ਕਤਲ, ਬਲਾਤਕਾਰ ਕਰ ਰਹੇ ਨੇ। ਤਾਜ਼ਾ ਕੁਝ ਮਾਮਲੇ ਹੋਏ ਜਿਨ੍ਹਾਂ ਨਾਲ ਇਹ ਮਾਮਲਾ ਤੂਲ ਫੜ ਗਿਆ ਤੇ ਪੰਜਾਬ ਦੇ ਸੁਹਿਰਦ ਲੋਕ, ਜਿਨ੍ਹਾਂ 'ਚ ਸਿੱਖ, ਹਿੰਦੂ, ਮੁਸਲਮਾਨ ਸਾਰੇ ਇਕੱਠੇ ਹੋ ਕੇ ਪ੍ਰਵਾਸੀਆਂ ਦੇ ਖਿਲਾਫ ਖੜੇ ਹੋਏ ਤੇ ਪਿੰਡੋਂ ਪਿੰਡ ਮਤੇ ਪੈਣ ਲੱਗ ਪਏ ਕਿ ਪ੍ਰਵਾਸੀਆਂ ਦੇ ਇੱਥੇ ਜ਼ਮੀਨ ਖਰੀਦਣ, ਵੋਟ ਬਣਾਉਣ, ਪਿੰਡ 'ਚ ਰਹਿਣ ਤੇ ਪਾਬੰਦੀ ਹੈ। ਹੋਰ ਵੀ ਕਈ ਮੰਗਾਂ ਹੋਈਆਂ ਤੇ ਲੋਕਾਂ ਨੇ ਆਪਣੇ ਪੱਧਰ ਤੇ ਇਹ ਮਸਲਾ ਚੁੱਕ ਲਿਆ। ਪਰ ਕਿਸਾਨ ਮੋਰਚੇ 'ਚ 700 ਬੰਦਾ ਸ਼ਹੀਦ ਕਰਾ ਕੇ ਬਿਨਾਂ ਕੋਈ ਪ੍ਰਾਪਤੀ ਪਿੰਡ ਮੁੜੇ ਕਾਮਰੇਡ, ਜਿਹੜੇ ਵੋਟਾਂ 'ਚ ਲੋਕਾਂ ਨੇ ਭਜਾਏ ਸੀ, ਉਹਨਾਂ ਨੂੰ ਪ੍ਰਵਾਸੀਆਂ ਦਾ ਜਾਗਿਆ ਹੇਜ਼ ਤੇ ਇਹਨਾਂ ਨੇ ਦੇਣੇ ਸ਼ੁਰੂ ਕੀਤੇ ਲੰਡੂ ਜਿਹੇ ਬਿਆਨ। ਨਾਲ ਹੀ ਕੁਝ ਆਪੂ ਬਣੇ ਵਿਦਵਾਨ ਤੇ ਪੱਤਰਕਾਰਾਂ ਨੂੰ ਵੀ ਭਈਆਂ ਦਾ ਪਿਆਰ ਆ ਗਿਆ, ਜਿਹੜੇ ਅਸਿੱਧੇ ਰੂਪ 'ਚ ਕਾਮਰੇਡਾਂ ਦੇ ਹੀ ਪ੍ਰਭਾਵ ਵਾਲੇ ਸੀ। ਚਲੋ ਬਿਆਨ ਦੇਣੇ ਠੀਕ ਆ, ਹੱਕ ਆ, ਪਰ ਬਿਆਨ ਦੇਣ ਦਾ ਕੋਈ ਆਧਾਰ ਜ਼ਰੂਰ ਹੋਣਾ ਚਾਹੀਦਾ। ਇਹ ਕਹਿੰਦੇ ਜੀ ਪ੍ਰਵਾਸੀਆਂ ਨਾਲ ਧੱਕਾ ਹੋ ਰਿਹਾ, ਇਹ ਨੈਤਿਕਤਾ ਨਹੀਂ ਹੈਗੀ, ਪੰਜਾਬੀ ਤਾਂ ਭਲਾ ਕਰਦੇ ਆ, ਪੰਜਾਬ 'ਚ ਹਰ ਕੋਈ ਆ ਸਕਦਾ, ਜਾ ਸਕਦਾ, ਹਰ ਕੋਈ ਰਹਿ ਸਕਦਾ, ਹਰ ਕੋਈ ਇੱਥੇ ਕੰਮ ਕਰ ਸਕਦਾ ਹੈ, ਇਹ ਸਾਰਿਆਂ ਦਾ ਸਾਂਝਾ ਦੇਸ਼ ਹੈ, ਇੱਥੇ ਪੱਖਪਾਤ ਨਹੀਂ ਹੋਣਾ ਚਾਹੀਦਾ, ਬਲਾ ਬਲਾ ਬਲਾ। ਯਾਨੀ ਇਸ ਤਰੀਕੇ ਦੀਆਂ ਗੱਲਾਂ ਇਹਨਾਂ ਲੋਕਾਂ ਵੱਲੋਂ ਕੀਤੀਆਂ। ਇਹਨਾਂ ਬਿਆਨਾਂ ਦਾ ਵੀਡੀਓ 'ਚ ਜਵਾਬ ਦੇਣ ਲੱਗਾ, ਧਿਆਨ ਨਾਲ ਸੁਣਿਓ। ਵੀਡੀਓ 'ਚ ਪੂਰੀ ਨੈਤਿਕਤਾ ਬਣਾ ਕੇ ਰੱਖੀ ਜਾਵੇਗੀ ਤੇ ਇਨਸਾਨੀਅਤ ਦਾ ਪਾਠ ਵੀ ਪੜ੍ਹਾਵਾਂਗੇ, ਨਾਲ ਹੀ ਕਾਮਰੇਡੀ ਇਨਕਲਾਬ ਦੇ ਨਾਅਰੇ ਵੀ ਲੱਗਦੇ ਰਹਿਣਗੇ। ਇਸਲਾਮ ਦਾ ਸਭ ਤੋਂ ਵੱਡਾ ਸਥਾਨ ਹੈ ਮੱਕਾ, ਜਿੱਥੇ ਸਿਰਫ ਮੁਸਲਮਾਨ ਹੀ ਜਾ ਸਕਦੇ ਆ। ਤੁਸੀਂ ਦੁਨੀਆ ਦੇ ਹਰ ਮੁਲਕ ਜਾ ਸਕਦੇ ਆ, ਕੋਈ ਕਿਤੇ ਵੀ ਆ ਜਾ ਸਕਦਾ, ਪਰ ਮੱਕੇ 'ਚ ਮੁਸਲਮਾਨਾਂ ਤੋਂ ਬਿਨਾਂ ਕੋਈ ਨਹੀਂ ਜਾ ਸਕਦਾ। ਕਿਉਂ? ਕਿਉਂਕਿ ਉਹਨਾਂ ਦਾ ਇਹ ਧਾਰਮਿਕ ਅਕੀਦਾ ਹੈ। ਅਗਲਿਆਂ ਦੀ ਮਰਜ਼ੀ ਹੈ ਕਿ ਗੈਰ ਮੁਸਲਮਾਨ ਨੂੰ ਅਲਾਉ ਕਰਨਾ ਹੈ ਕਿ ਨਹੀਂ ਕਰਨਾ। ਵੈਟੀਕਨ ਸਿਟੀ 'ਚ ਤੁਸੀਂ ਘੁੰਮਣ ਫਿਰਨ ਜਾਓ, ਕੋਈ ਨਹੀਂ ਰੋਕਦਾ, ਪਰ ਜਿੱਥੇ ਉਹਨਾਂ ਦੀ ਚਰਚ ਹੈ, ਵੈਟੀਕਨ ਦਾ ਅਫੀਸ਼ੀਅਲ ਏਰੀਆ ਹੈ, ਉੱਥੇ ਤੁਸੀਂ ਨਹੀਂ ਜਾ ਸਕਦੇ, ਕਿਉਂਕਿ ਇਹ ਉਹਨਾਂ ਦਾ ਰੂਲ ਹੈ। ਅਗਲਿਆਂ ਦੀ ਮਰਜ਼ੀ ਹੈ ਤੁਹਾਨੂੰ ਅਲਾਉ ਕਰਨਾ ਹੈ ਕਿ ਨਹੀਂ। ਤੁਸੀਂ ਟਿਕਟ ਲਓ, ਲਾਲ ਕਿਲੇ ਜਾ ਵੜੋ, ਪਰ ਲਾਲ ਕਿਲੇ ਦਾ ਬਾਹਰਲਾ ਏਰੀਆ ਤੁਸੀਂ ਘੁੰਮ ਸਕਦੇ ਆ, ਅੰਦਰਲੇ ਪਾਸੇ ਆਮ ਲੋਕਾਂ ਦੇ ਜਾਣ ਤੇ ਪਾਬੰਦੀ ਹੈ। ਕਿਉਂ?
ਕਿਉਂਕਿ ਲਾਲ ਕਿਲੇ ਦੀ ਇਮਾਰਤ ਯੂਨੈਸਕੋ ਅਧੀਨ ਇੱਕ ਹੈਰੀਟੇਜ ਇਮਾਰਤ ਹੈ ਤੇ ਉੱਥੇ ਕੋਈ ਖਰਾਬੀ ਨਾ ਹੋਵੇ। ਅਗਲੇ ਕਹਿੰਦੇ ਵੀ ਬਾਹਰ ਘੁੰਮੋ, ਅੰਦਰ ਨਹੀਂ ਜਾਣਾ। ਅਗਲਿਆਂ ਦੀ ਮਰਜ਼ੀ ਹੈ ਅਲਾਉ ਕਰਨਾ ਕਿ ਨਹੀਂ ਕਰਨਾ। ਤੁਸੀਂ ਹਵਾਈ ਜਹਾਜ਼ ਦੀ ਟਿਕਟ ਲਈ ਤੁਸੀਂ ਅੰਦਰ ਸੀਟਾਂ ਤੇ ਜਾ ਕੇ ਬੈਠ ਸਕਦੇ ਹੋ, ਪਰ ਕਾਕਪਿਟ ਵਿੱਚ ਨਹੀਂ ਜਾ ਸਕਦੇ। ਉੱਥੇ ਬਾਹਰ ਲਿਖਿਆ ਹੋਇਆ ਓਨਲੀ ਆਥੋਰਾਈਜ਼ਡ ਅਲਾਉਡ। ਹੁਣ ਤੁਸੀਂ ਕਹੋ ਵੀ ਮੈਂ ਤਾਂ ਸਾਰੇ ਜਹਾਜ਼ ਦੀ ਟਿਕਟ ਲਈ ਆ, ਮੈਂ ਕਾਕਪਿਟ ਦੇ ਅੰਦਰ ਹੀ ਬੈਠਣਾ ਹੈ। ਅਗਲੇ ਜਾਣ ਦੇਣਗੇ? ਅਗਲਿਆਂ ਨੇ ਤੁਹਾਨੂੰ ਥੱਲੇ ਲਾਹ ਕੇ ਜਹਾਜ਼ ਤੋਰ ਲੈਣਾ ਵੀ ਇਹ ਤਾਂ ਪਾਗਲ ਹੈ। ਅਗਲਿਆਂ ਦੀ ਮਰਜ਼ੀ ਹੈ ਨਾ ਅਲਾਉ ਕਰਨਾ ਕਿ ਨਹੀਂ ਕਰਨਾ। ਬਰਤਾਨੀਆ ਦੀ ਰਾਣੀ ਦੇ ਮਹਿਲ ਬਕਿੰਗਮ ਪੈਲਸ ਦੇ ਵਿੱਚ ਤੁਸੀਂ ਇੱਕ ਹਿੱਸੇ ਜਾ ਸਕਦੇ ਹੋ, ਸਾਰੇ ਮਹਿਲ 'ਚ ਨਹੀਂ ਜਾ ਸਕਦੇ। ਅਗਲਿਆਂ ਦੀ ਇਹ ਮਾਲਕੀ ਹੈ, ਅਗਲਿਆਂ ਦੀ ਮਰਜ਼ੀ ਹੈ ਅਲਾਉ ਕਰਨਾ ਕਿ ਨਹੀਂ ਕਰਨਾ। ਹੁਣ ਛੋਟੀ ਉਦਾਹਰਨ ਦੇ ਦੇਵਾਂ ਆਪਣੇ ਘਰਾਂ ਦੀ। ਆਪਾਂ ਘਰ 'ਚ ਪ੍ਰਾਹੁਣਿਆਂ ਵਾਸਤੇ ਇੱਕ ਕਮਰਾ ਬਣਾਇਆ ਹੁੰਦਾ, ਜਿਹਨੂੰ ਆਪਾਂ ਕਹਿੰਦੇ ਆ ਡਰਾਇੰਗ ਰੂਮ। ਆਪਣੇ ਘਰ 'ਚ ਕੋਈ ਮਹਿਮਾਨ ਆਵੇ, ਆਪਾਂ ਉਹਨੂੰ ਬੈੱਡਰੂਮ 'ਚ ਲਿਜਾਂਦੇ ਹਾਂ ਵੀ ਡਰਾਇੰਗ ਰੂਮ 'ਚ ਲਿਜਾਂਦੇ ਹਾਂ? ਉਹਨੂੰ ਮਹਿਮਾਨਖਾਨੇ 'ਚ ਹੀ ਬਿਠਾਇਆ ਜਾਂਦਾ, ਕਿਉਂਕਿ ਘਰ ਦੀ ਇੱਕ ਮਰਿਆਦਾ ਹੈ ਕਿ ਮਹਿਮਾਨ ਨੂੰ ਡਰਾਇੰਗ ਰੂਮ 'ਚ ਬਿਠਾਇਆ ਜਾਂਦਾ, ਉਹਨੂੰ ਸਿੱਧਾ ਬੈੱਡਰੂਮ 'ਚ ਨਹੀਂ ਬਿਠਾਉਂਦੇ, ਉਹਨੂੰ ਸਿੱਧਾ ਰਸੋਈ 'ਚ ਨਹੀਂ ਲਿਜਾਂਦੇ। ਇਹ ਮਰਿਆਦਾ ਹੈ, ਇੱਕ ਸਿਸਟਮ ਹੈ, ਸਾਡਾ ਘਰ ਹੈ, ਸਾਡੀ ਮਾਲਕੀ ਹੈ, ਸਾਡੀ ਪ੍ਰਾਈਵੇਸੀ ਹੈ। ਡਰਾਇੰਗ ਰੂਮ ਦੀ ਤੇ ਬੈੱਡਰੂਮ ਦੀ ਪ੍ਰਾਈਵੇਸੀ ਦਾ ਫਰਕ ਹੁੰਦਾ। ਜੇ ਅਜਿਹਾ ਨਹੀਂ ਤਾਂ ਤੁਸੀਂ ਡਰਾਇੰਗ ਰੂਮ ਬਣਾਇਆ ਹੀ ਕਿਉਂ? ਸਿੱਧਾ ਬੈੱਡਰੂਮ ਹੀ ਬਣਾ ਲਓ। ਹੁਣ ਨੈਤਿਕਤਾ ਕਹਿੰਦੀ ਆ ਵੀ ਮਹਿਮਾਨ ਆਇਆ ਤਾਂ ਮਹਿਮਾਨ ਬੈੱਡਰੂਮ 'ਚ ਆ ਗਿਆ ਤਾਂ ਕੀ ਬੈੱਡਰੂਮ ਅਪਵਿੱਤਰ ਹੋ ਜਾਣਾ? ਕੀ ਪ੍ਰਾਹੁਣਿਆਂ ਨੂੰ ਬੈੱਡਰੂਮ 'ਚ ਆਉਣ ਦਾ ਹੱਕ ਨਹੀਂ? ਬਸ ਇਹ ਇਕਲਾਖੀ ਜੈਸਚਰ ਆ ਪੂਰੀ ਦੁਨੀਆ ਦੇ ਵਿੱਚ ਵੀ ਆਏ ਪ੍ਰਾਹੁਣੇ ਨੂੰ ਡਰਾਇੰਗ ਰੂਮ 'ਚ ਬਿਠਾਇਆ ਜਾਂਦਾ ਹੈ, ਰਾਈਟ? ਹੁਣ ਤੁਸੀਂ ਕਿਸੇ ਹੋਟਲ 'ਚ ਗਏ, ਤੁਸੀਂ ਉਸ ਹੋਟਲ ਦੀ ਰਸੋਈ 'ਚ ਜਾ ਸਕਦੇ ਆ? ਉਹਨਾਂ ਨੇ ਬਾਹਰ ਲਿਖਿਆ ਹੁੰਦਾ ਹੈ ਓਨਲੀ ਸਟਾਫ ਜਾਂ ਫਿਰ ਓਨਲੀ ਆਥੋਰਾਈਜ਼ਡ ਪਰਸਨ ਅਲਾਉ। ਉੱਥੇ ਉਹਨਾਂ ਦੀ ਮਰਜ਼ੀ ਹੈ ਵੀ ਜਾਣ ਦੇਣਾ ਅੰਦਰ ਕਿ ਨਹੀਂ। ਉੱਥੇ ਨੈਤਿਕਤਾ ਜਿਹੇ ਸ਼ਬਦ, ਸਾਰਿਆਂ ਦਾ ਬਰਾਬਰ ਹੱਕ ਹੈ, ਕੋਈ ਵੀ ਆ ਜਾ ਸਕਦਾ ਹੈ, ਕੋਈ ਵੀ ਕੰਮ ਕਰ ਸਕਦਾ ਹੈ, ਇਹ ਤਾਂ ਜੀ ਧੱਕਾ ਹੈ, ਇਹ ਗੱਲਾਂ ਨਹੀਂ ਚੱਲ ਸਕਦੀਆਂ। ਯਰੂਸ਼ਲਮ ਦੀ 33 ਏਕੜ ਥਾਂ, ਜਿਸ ਵਾਸਤੇ ਇਜ਼ਰਾਈਲ ਨੇ ਪੂਰੀ ਦੁਨੀਆ ਛਿੱਕੇ ਟੰਗੀ ਹੋਈ ਆ, ਕਿੰਨਾ ਘਾਣ ਬੱਚਾ ਪੀੜਤਾ ਉਹਨਾਂ ਨੇ। ਕਿਉਂ? 33 ਏਕੜ ਜ਼ਮੀਨ ਬਦਲੇ, ਜਿਹੜੀ ਉਹ ਕਹਿੰਦੇ ਵੀ ਇਹ ਸਾਡੀ ਜ਼ਮੀਨ ਹੈ, ਅਗਲਿਆਂ ਦੀ ਉਹ ਮਾਲਕੀ ਆ, ਤੇ ਉਸ ਜ਼ਮੀਨ ਬਦਲੇ ਅਗਲੇ ਸਾਰੀ ਦੁਨੀਆ ਧੱਕੀ ਫਿਰਦੇ ਆ, ਜ਼ੁਲਮ ਕਰ ਰਹੇ ਆ। ਇਹਨਾਂ ਕਾਮਰੇਡਾਂ ਨੂੰ ਇੱਕ ਸਵਾਲ ਆ ਹੁਣ ਮੇਰਾ, ਜਾਂ ਫਿਰ ਜਿਹੜੇ ਕਹਿੰਦੇ ਜੀ ਪ੍ਰਵਾਸੀਆਂ ਨੂੰ ਕੱਢਣਾ ਹੈ ਧੱਕਾ ਹੈ ਜੀ, ਇਹ ਨੈਤਿਕਤਾ ਵਾਲੀ ਗੱਲ ਨਹੀਂ ਜੀ, ਪੰਜਾਬ ਸਾਰਿਆਂ ਦਾ ਸਾਂਝਾ, ਇਹ ਵੋ। ਕਾਮਰੇਡ ਮੱਕੇ ਜਾ ਕੇ ਦਿਖਾਉਣ, ਕਾਮਰੇਡ ਵੈਟੀਕਨ ਦੇ ਅੰਦਰ ਵੜ ਕੇ ਦਿਖਾਉਣ, ਕਾਮਰੇਡ ਕਿਸੇ ਜਹਾਜ਼ ਦੇ ਕਾਕਪਿਟ 'ਚ ਜਾ ਕੇ ਦਿਖਾਉਣ, ਕਾਮਰੇਡ ਕਿਸੇ ਘਰ ਗਏ ਬਿਨਾਂ ਪੁੱਛੇ ਅਗਲੇ ਦੇ ਬੈੱਡਰੂਮ 'ਚ ਵੜ ਕੇ ਦਿਖਾਉਣ, ਕਾਮਰੇਡ ਰਾਣੀ ਦੇ ਮਹਿਲ ਦੇ ਅੰਦਰ ਜਾ ਕੇ ਵਿਖਾਉਣ, ਕਾਮਰੇਡ ਮੰਗ ਕਰਨ ਵੀ ਸਾਨੂੰ ਯਰੂਸ਼ਲਮ 'ਚ ਜ਼ਮੀਨ ਦਿਓ, ਉੱਥੇ ਜਾ ਕੇ ਇਹ ਬਰਾਬਰੀ, ਹੱਕਾਂ, ਇਨਸਾਨੀਅਤ, ਇਨਕਲਾਬ, ਨੈਤਿਕਤਾ ਦਾ ਨਾਅਰਾ ਲਾਉਣ, ਉੱਥੇ ਇਹਨਾਂ ਦੇ ਬਿਆਨ ਕੰਮ ਆਉਣਗੇ? ਅਗਲੇ ਪੁੜੇ 'ਚ ਗੋਲੀ ਮਾਰਦੇ ਆ।
ਨਾਲੇ ਵੱਡਾ ਛੋਟਾ ਵੀ ਨਹੀਂ ਦੇਖਦੀ।
ਕੀ ਬੰਦਾ?
ਨਹੀਂ, ਚਿੱਤਰ।
ਲੈ ਲਿਓ ਨੈਤਿਕਤਾ, ਹੱਕ, ਬਰਾਬਰੀ, ਤੇ ਇਨਕਲਾਬ। ਹੁਣ ਆਉਂਦੀ ਗੱਲ ਇੱਥੇ ਪੰਜਾਬ ਦੀ ਵੀ ਇਹ ਧਰਤੀ ਇੰਨੀ ਜ਼ਰਖੇਜ਼ ਆ, ਇਹ ਦੁਨੀਆ ਦੀਆਂ ਸਭ ਤੋਂ ਉਪਜਾਊ ਜ਼ਮੀਨਾਂ ਚੋਂ ਇੱਕ ਆ। ਇਸ ਦਾ ਆਪਣਾ ਇੱਕ ਇਤਿਹਾਸ ਆ, ਆਪਣਾ ਇੱਕ ਸੱਭਿਆਚਾਰ ਆ। ਇਸ ਧਰਤੀ ਤੇ ਗੁਰੂ ਸਾਹਿਬਾਨ ਦਾ ਪ੍ਰਕਾਸ਼ ਹੋਇਆ, ਇੱਥੇ ਖਾਲਸਾ ਸਾਜਿਆ ਜਿਸ ਨੇ ਸਦੀਆਂ ਦੀ ਗੁਲਾਮੀ ਖਤਮ ਕੀਤੀ। ਇਸ ਧਰਤੀ ਤੇ ਸਾਹਿਬਜ਼ਾਦਿਆਂ ਦਾ ਲਹੂ ਡੁੱਲ੍ਹਾ। ਇਸ ਧਰਤੀ ਵਾਸਤੇ ਲੱਖਾਂ ਸਿੱਖਾਂ ਨੇ ਸ਼ਹੀਦੀਆਂ ਦਿੱਤੀਆਂ। ਇਸ ਧਰਤੀ ਤੇ ਸਿੱਖਾਂ ਦਾ ਪਾਤਸ਼ਾਹੀ ਦਾਅਵਾ ਹੈ। ਇਸ ਧਰਤੀ ਵਾਸਤੇ ਪੰਜਾਬ ਦਾ ਜੰਮਿਆ ਕੋਈ ਦੁੱਲਾ ਭੱਟੀ, ਕੋਈ ਦੀਵਾਨ ਮੋਹਕਮ ਚੰਦ, ਕੋਈ ਸੁੱਖਾ ਸਿੰਘ ਮਹਿਤਾਬ ਸਿੰਘ, ਕੋਈ ਊਧਮ ਸਿੰਘ, ਕੋਈ ਜਿੰਦਾ ਸੁੱਖਾ, ਕੋਈ ਮਦਨ ਲਾਲ ਢੀਂਗਰਾ, ਕੋਈ ਅਹਿਮਦ ਖਰਲ, ਕੋਈ ਜਿਉਣਾ, ਕੋਈ ਜੱਗਾ, ਸਿਰ ਦੇ ਵੀ ਸਕਦੇ ਆ ਤੇ ਸਿਰ ਲੈ ਵੀ ਸਕਦੇ ਆ। ਜੇ ਮੱਕੇ ਦੇ ਅੰਦਰ ਮੁਸਲਮਾਨ ਦੂਜੇ ਨੂੰ ਵੜਨ ਨਹੀਂ ਦਿੰਦੇ, ਜੇ ਵੈਟੀਕਨ ਦੇ ਕੋਈ ਅੰਦਰ ਨਹੀਂ ਜਾ ਸਕਦਾ, ਹਰ ਹੋਟਲ ਦੇ ਹਰ ਸੰਸਥਾ ਦੇ ਅਸੂਲ ਆ, ਫਿਰ ਇਹ ਪੰਜਾਬ ਦੀ ਪਵਿੱਤਰ ਧਰਤੀ ਤੇ ਆ ਕੇ ਕੋਈ ਪਾਨ ਦੀਆਂ ਪਿਚਕਾਰੀਆਂ ਕਿਵੇਂ ਮਾਰ ਜੂ? ਫਿਰ ਪੰਜਾਬ ਦੀ ਧਰਤੀ ਤੇ ਕੋਈ ਮਾਸੂਮ ਬਾਲਾਂ ਨੂੰ ਕੋਹ ਕੋਹ ਕੇ ਕਿਵੇਂ ਮਾਰ ਜੂ? ਫਿਰ ਇਸ ਧਰਤੀ ਤੇ ਕੋਈ ਭਈਆ ਕਿਸੇ ਸਰਦਾਰ ਦੀ ਪੱਗ ਨੂੰ ਹੱਥ ਕਿਵੇਂ ਲਾ ਜੂ? ਫਿਰ ਇਸ ਧਰਤੀ ਤੇ ਕੋਈ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਥ ਕਿਵੇਂ ਪਾ ਕੇ ਭੱਜ ਸਕਦਾ? ਇਹਨਾਂ ਦੀ ਨੈਤਿਕਤਾ ਵੜੇ ਭਾਂਡੇ 'ਚ, ਫਿਰ ਕਾਹਦੇ ਹੱਕ ਤੇ ਬਰਾਬਰੀ ਜਿਹੜੇ ਇੱਜ਼ਤਾਂ ਤੱਕਣ ਆ ਗਏ, ਜਿਹੜੇ ਮਾਸੂਮ ਬੱਚਿਆਂ ਨਾਲ ਬਲਾਤਕਾਰ ਕਰਨ? ਇਹ ਪੰਜਾਬ ਕੋਈ ਸ਼ਾਮਲਾਟ ਥੋੜ੍ਹੀ ਆ ਵੀ ਇੱਥੇ ਆ ਕੇ ਕੋਈ ਕਬਜ਼ਾ ਕਰ ਲਵੇ, ਕੋਈ ਝੁੱਗੀਆਂ ਪਾ ਲਵੇ, ਕੋਈ ਆ ਕੇ ਤੰਬਾਕੂ ਬੀੜੀਆਂ ਦਾ ਗੰਦ ਪਾਵੇ, ਕੋਈ ਆ ਕੇ ਪਾਨ ਦੀਆਂ ਪਿਚਕਾਰੀਆਂ ਮਾਰੇ, ਕੋਈ ਆ ਕੇ ਬੰਦੇ ਮਾਰੇ, ਬਲਾਤਕਾਰ ਕਰੇ, ਕੋਈ ਆ ਕੇ ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਕਰੇ। ਇਸ ਧਰਤੀ ਤੇ ਪੰਜਾਬੀਆਂ ਦਾ ਦਾਅਵਾ ਹੈ, ਇਸ ਧਰਤੀ ਦੇ ਇਹ ਅਸੂਲ ਆ। ਇੱਕ ਕਾਮਰੇਡ ਆਗੂ ਕਹਿੰਦਾ ਕਿ ਜੀ ਪੰਜ ਪਿਆਰੇ ਵੀ ਪੰਜਾਬ ਚੋਂ ਬਾਹਰੋਂ ਸੀਗੇ। ਇਹਨੂੰ ਪੁੱਛੇ ਵੀ ਪੰਜ ਪਿਆਰੇ ਸੀਸ ਦੇ ਕੇ ਇਸ ਧਰਤੀ ਖਾਤਰ ਕੁਰਬਾਨੀ ਕਰਨ ਆਏ ਸੀ ਵੀ ਇੱਥੇ ਲੋਕਾਂ ਦੇ ਸਿਰ ਲਾਹੁਣ? ਉਹ ਭਲਾ ਰੋਜੀ ਰੋਟੀ ਨੂੰ ਆਏ ਸੀ? ਬਲਾਤਕਾਰ ਕਰਨ ਵਾਲਿਆਂ ਨਾਲ ਪੰਜ ਪਿਆਰਿਆਂ ਦੀ ਤੁਲਨਾ ਕਰਦੇ ਤੁਹਾਨੂੰ ਥੋੜ੍ਹੀ ਸ਼ਰਮ ਤਾਂ ਆਉਣੀ ਚਾਹੀਦੀ ਹੈ। ਸਾਰੀ ਉਮਰ ਤੁਸੀਂ ਸਿੱਖੀ ਨੂੰ ਭੰਡਣ ਤੇ ਲਾਈ ਤੇ ਹੁਣ ਪੰਜ ਪਿਆਰੇ ਚੇਤੇ ਆ ਗਏ। ਕੀ ਉਸ ਸਮੇਂ ਭਾਰਤ ਇੱਕ ਨੇਸ਼ਨ ਸਟੇਟ ਸੀ ਜਿਵੇਂ ਹੁਣ ਹੈ? ਕੀ ਉਦੋਂ ਇਸ ਤਰ੍ਹਾਂ ਥੋਕ ਦੇ ਭਾਅ ਪ੍ਰਵਾਸ ਹੁੰਦਾ ਸੀ? ਕੀ ਉਦੋਂ ਇਹ ਰਾਜ ਹੁੰਦੇ ਸੀ? 1699 ਦੀ ਵਿਸਾਖੀ ਵੇਲੇ ਇਸ ਪੂਰੇ ਖਿੱਤੇ ਦੀ ਹਕੀਕਤ ਹੋਰ ਸੀ, ਅੱਜ ਹੋਰ ਹੈ। ਕੋਈ ਦਲੀਲ 'ਚ ਦਮ ਵੀ ਹੋਵੇ ਵੀ ਬਸ ਛੁਰਲੀ ਛੱਡਣੀ ਹਵਾ 'ਚ। ਚਲੋ ਇਹ ਜੇ ਦਲੀਲ ਮੰਨ ਵੀ ਲਈ ਜਾਵੇ ਤਾਂ ਸਵਾਲ ਹੈ ਕਿ ਉਹ ਪੰਜ ਪਿਆਰੇ ਤਾਂ ਚਮਕੌਰ ਸਾਹਿਬ ਦੀ ਜੰਗ ਵੇਲੇ ਤੱਕ 40 ਲੱਖ ਦਾ ਘੇਰਾ ਵੇਖ ਕੇ ਆਪਣੀ ਟਿੰਡ ਫੌੜੀ ਚੁੱਕ ਕੇ ਉੜੀਸਾ, ਗੁਜਰਾਤ, ਬਿਹਾਰ, UP ਨੂੰ ਨਹੀਂ ਸੀ ਭੱਜੇ, ਮਿੱਥ ਕੇ ਸ਼ਹੀਦੀਆਂ ਪਾਈਆਂ ਸੀ। ਦੋ ਪਿਆਰੇ ਤਾਂ ਅਖੀਰ ਤੱਕ ਕਲਗੀਧਰ ਪਾਤਸ਼ਾਹ ਦੇ ਨਾਲ ਰਹੇ। ਤੇ ਇੱਧਰ ਆ ਪਿੱਛੇ ਜਿਹੇ ਪਟਾਕੇ ਚੱਲੇ ਚਾਰ ਤੇ ਟ੍ਰੇਨਾਂ ਭਰ ਕੇ ਤੇ UP ਬਿਹਾਰ ਨੂੰ ਨਿਕਲ ਗਏ। ਹੈ ਤੁਹਾਡੀ ਗੱਲ ਦਾ ਮੇਲ ਪੰਜ ਪਿਆਰਿਆਂ ਨਾਲ? ਇੱਕ ਹੋਰ ਯੂਨੀਅਨ ਲੀਡਰ ਬੋਲਿਆ, ਅਖੇ ਜੀ ਭਗਤ ਸਾਹਿਬਾਨ ਉਹ ਵੀ UP ਤੋਂ ਸੀਗੇ। ਬੰਦਾ ਪੁੱਛੇ ਵੀ UP ਤੋਂ ਸੀਗੇ ਤਾਂ ਮਤਲਬ ਉਹ ਬਲਾਤਕਾਰ ਕਰਦੇ ਸੀ, ਉਹ ਬੀੜੀਆਂ ਸਿਗਰਟਾਂ ਪੀਂਦੇ ਸੀ, ਉਹ ਬੰਦੇ ਕਤਲ ਕਰਦੇ ਸੀ? ਉਦੋਂ UP ਕੋਈ ਸੂਬਾ ਸੀਗਾ ਕਿ ਨਹੀਂ? ਇਹਨਾਂ ਤੇ ਇੱਕ ਕਹਾਵਤ ਪੂਰੀ ਢੁਕਦੀ ਆ, ਜੱਬਲ ਪੁੱਤ ਨਾ ਜੰਮੀਏ ਤੇ ਧੀ ਅੰਨ੍ਹੀ ਚੰਗੀ। ਸਿੱਖੀ ਤੇ ਪੰਜਾਬ ਦੇ ਵਿਰੋਧੀ ਇਹ ਕਾਮਰੇਡ ਬਿਆਨ ਦੇਣ ਲੱਗੇ, ਇਸ ਮਸਲੇ ਨੂੰ ਪ੍ਰਵਾਸੀ ਬਨਾਮ ਸਿੱਖ ਬਣਾਉਣ ਲੱਗੇ। ਭੁੱਲ ਗਏ ਵੀ ਭਈਆਂ ਖਿਲਾਫ ਸਭ ਤੋਂ ਪਹਿਲਾ ਮਤਾ ਪਾਉਣ ਵਾਲੀ ਪੰਚਾਇਤ ਦਾ ਸਰਪੰਚ ਹਿੰਦੂ ਵੀਰ ਸੀਗਾ।
ਹੋਮਵਰਕ ਤਾਂ ਕਰ ਲਿਆ ਕਰੋ, ਕਿਉਂ ਲੋਕਾਂ ਤੋਂ ਗਾਲਾਂ ਖਾਂਦੇ ਫਿਰਦੇ ਆ? ਨਾਲੇ ਇੱਕ ਗੱਲ ਹੋਰ ਦੱਸੋ ਕਾਮਰੇਡੋ, ਤੁਸੀਂ ਕਿਸਾਨ ਮਜ਼ਦੂਰ ਦਾ ਨਾਅਰਾ ਦਿੰਦੇ ਹੋ, ਫਿਰ ਪੰਜਾਬ ਦੇ ਮਜ਼ਦੂਰਾਂ ਨੂੰ ਪਿੱਛੇ ਕਰਕੇ ਤੇ ਪ੍ਰਵਾਸੀਆਂ ਦਾ ਹੇਸ ਜ਼ਿਆਦਾ ਆਉਂਦਾ ਤੁਹਾਨੂੰ? ਇਹ ਮੰਗ ਤਾਂ ਉੱਠੀ ਆ ਪੰਜਾਬੀਆਂ ਵੱਲੋਂ, ਨਾ ਇਕੱਲੇ ਸਿੱਖਾਂ ਵੱਲੋਂ। ਇਸ ਮੰਗ 'ਚ ਹਿੰਦੂ ਮੁਸਲਮਾਨ ਵੀ ਸ਼ਾਮਲ ਨੇ। ਫਿਰ ਤੁਹਾਡੇ ਵਾਸਤੇ ਪ੍ਰਵਾਸੀ ਪਹਿਲਾਂ ਕਿ ਪੰਜਾਬੀ ਪਹਿਲਾਂ? ਇਹ ਲੋਕਾਂ ਨੂੰ ਸਪਸ਼ਟ ਕਰ ਦਿਓ। ਜੇ ਪ੍ਰਵਾਸੀ ਹੀ ਪਿਆਰੇ ਆ ਤਾਂ ਕਿਸਾਨਾਂ ਮਜ਼ਦੂਰਾਂ ਤੋਂ ਪੈਸੇ ਲੈਣੇ ਬੰਦ ਕਰ ਦਿਓ ਪੰਜਾਬ ਦਿਆਂ ਤੋਂ, ਤੇ ਆਪਣੀ ਯੂਨੀਅਨਾਂ ਦਾ ਨਾਮ ਬਦਲ ਦਿਓ, ਰੱਖ ਲਓ ਪ੍ਰਵਾਸੀ ਯੂਨੀਅਨ ਰਾਜੇਵਾਲ, ਪ੍ਰਵਾਸੀ ਯੂਨੀਅਨ ਉਗਰਾਹਾਂ ਤੇ ਪ੍ਰਵਾਸੀ ਕੀਰਤੀ ਯੂਨੀਅਨ। ਫਿਰ ਤੁਸੀਂ ਹੱਕਦਾਰ ਹੁੰਨੇ ਆ ਪ੍ਰਵਾਸੀਆਂ ਦੀ ਆਵਾਜ਼ ਬੁਲੰਦ ਕਰਨ ਦੇ। ਪੰਜਾਬ ਦਾ ਮਜ਼ਦੂਰ ਵਰਗ ਇਹਨਾਂ ਅਖੌਤੀ ਜਥੇਬੰਦੀਆਂ ਤੋਂ ਪੁੱਛੇ ਵੀ ਅੱਜ ਤੱਕ ਇਹਨਾਂ ਨੇ ਉਹਨਾਂ ਦੇ ਹੱਕਾਂ ਲਈ ਕੀਤਾ ਕੀ ਆ। ਜੇ ਪ੍ਰਵਾਸੀ ਇੱਥੋਂ ਜਾਣਗੇ ਤਾਂ ਪੰਜਾਬੀ ਮਜ਼ਦੂਰ ਨੂੰ ਕੰਮ ਮਿਲੂਗਾ ਜਿਹੜਾ ਪ੍ਰਵਾਸੀਆਂ ਨੇ ਨੱਪਿਆ ਹੋਇਆ। ਫਿਰ ਇਹ ਯੂਨੀਅਨਾਂ ਨੂੰ ਸਵਾਲ ਪੁੱਛੋ ਵੀ ਸਾਡੇ ਹੱਕ ਕਿੱਥੇ ਆ ਜੀ। ਕਹਿਣ ਨੂੰ ਬੜਾ ਕੁਛ ਆ, ਪਰ ਵੀਡੀਓ ਲੰਮੀ ਹੋ ਜਾਣੀ ਆ, ਸੋ ਸਵਾਲ ਅਜੇ ਡੀਐਸਪੀ ਬੀਬਾ ਜੋਤੀ ਯਾਦਵ ਨੂੰ ਵੀ ਕਰਨੇ ਆ, ਸੋ ਕਾਮਰੇਡਾਂ ਨੂੰ ਇੱਥੇ ਥੋੜਾ ਸਾਹ ਲੈਣ ਦੀਏ। ਗੱਲ ਕਰਦੇ ਆ ਬੀਬਾ ਜੋਤੀ ਯਾਦਵ ਦੀ, ਜਿਨ੍ਹਾਂ ਨੇ ਬਿਆਨ ਦਿੱਤਾ ਵੀ ਭਾਰਤ ਇੱਕ ਦੇਸ਼ ਆ ਤੇ ਇੱਥੇ ਸਾਰਿਆਂ ਦੇ ਬਰਾਬਰ ਅਧਿਕਾਰ ਆ। ਬੀਬਾ ਜੀ ਕਿਉਂਕਿ ਪੰਜਾਬ ਦੀ ਨੂੰਹ ਧੀ ਆ, ਸਤਿਕਾਰ ਕਰਦੇ ਆਪਾਂ, ਪਰ ਉਹਨਾਂ ਨੂੰ ਕੁਝ ਸਵਾਲ ਆ ਮੇਰੇ। ਪਹਿਲੀ ਗੱਲ ਕਿ ਬੀਬਾ ਜੀ, ਜੇ ਸਾਰਿਆਂ ਨੂੰ ਬਰਾਬਰ ਹੱਕ ਆ ਤਾਂ ਕੀ ਫਿਰ ਹਿਮਾਚਲ, ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਸਿੱਕਿਮ, ਉੱਤਰਾਖੰਡ, ਮੇਘਾਲਿਆ, ਮਿਜ਼ੋਰਮ, ਮਣੀਪੁਰ ਇਹ ਭਾਰਤ ਤੋਂ ਬਾਹਰ ਪੈਂਦੇ ਆ? ਕੀ ਇੱਥੇ ਭਾਰਤ ਦਾ ਕਾਨੂੰਨ ਲਾਗੂ ਨਹੀਂ ਹੁੰਦਾ? ਕੀ ਇੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਜਾਂ ਫਿਰ ਉੱਥੇ ਟਰੰਪ ਸਰਕਾਰ ਚਲਾ ਰਿਹਾ? ਜੇ ਦੇਸ਼ ਇੱਕ ਆ, ਜੇ ਕਾਨੂੰਨ ਇੱਕ ਆ, ਜੇ ਅਧਿਕਾਰ ਬਰਾਬਰ ਆ, ਫਿਰ ਇਹਨਾਂ ਰਾਜਾਂ 'ਚ ਬਾਹਰੀ ਲੋਕਾਂ ਵਾਸਤੇ ਵੱਖਰੇ ਕਾਨੂੰਨ ਕਿਵੇਂ? ਉਦਾਹਰਨ ਦੇ ਦਿੰਦਾ, ਨਾਗਾਲੈਂਡ 'ਚ ਆਰਟੀਕਲ 371 ਏ ਅਨੁਸਾਰ ਸਿਰਫ ਰਾਜ ਦੇ ਆਦੀਵਾਸੀ ਕਬੀਲਿਆਂ ਨੂੰ ਜ਼ਮੀਨ ਖਰੀਦਣ ਦੀ ਆਗਿਆ। ਸਿੱਕਮ 'ਚ ਆਰਟੀਕਲ 371 ਐਫ ਬਾਹਰੀ ਸੂਬਿਆਂ ਦੇ ਲੋਕਾਂ ਨੂੰ ਜ਼ਮੀਨ ਵਿਕਰੀ ਤੋਂ ਰੋਕਦਾ ਹੈ। ਹਿਮਾਚਲ ਪ੍ਰਦੇਸ਼ 'ਚ ਸੈਕਸ਼ਨ 118 ਅਨੁਸਾਰ ਬਾਹਰੀ ਲੋਕਾਂ ਨੂੰ ਖੇਤੀਬਾੜੀ ਜ਼ਮੀਨ ਖਰੀਦਣ ਲਈ ਸਰਕਾਰੀ ਆਗਿਆ ਚਾਹੀਦੀ ਹੈ। ਉੱਤਰਾਖੰਡ 'ਚ 2025 ਦੇ ਨਵੇਂ ਕਾਨੂੰਨ ਅਨੁਸਾਰ 11 ਜ਼ਿਲ੍ਹਿਆਂ 'ਚ ਬਾਹਰੀ ਲੋਕਾਂ ਨੂੰ ਖੇਤੀ ਜ਼ਮੀਨ ਖਰੀਦਣ ਤੋਂ ਪੂਰੀ ਤਰ੍ਹਾਂ ਪਾਬੰਦੀ ਹੈ। ਹੁਣ ਆਪਾਂ ਉੱਤਰ ਪੂਰਬੀ ਰਾਜਾਂ ਮੇਘਾਲਿਆ, ਮਿਜ਼ੋਰਮ ਤੇ ਆਈਏ। ਉੱਥੇ ਵੀ ਛੇਵੀਂ ਅਨੁਸੂਚੀ ਅਧੀਨ ਬਾਹਰੀਆਂ ਨੂੰ ਜ਼ਮੀਨ ਖਰੀਦਣ ਤੋਂ ਰੋਕਦੇ ਆ, ਕਾਨੂੰਨ ਬਣੇ ਆ ਜਿਹੜੇ ਕਿ ਆਦੀਵਾਸੀ ਖੇਤਰਾਂ ਨੂੰ ਸੁਰੱਖਿਆ ਦਿੰਦੇ ਆ। अब बताओ बहन जी कि पंजाब में कोई भी आके ज़मीन खरीद सकता है? कोई भी झुग्गी डाल के बैठ जाए, कोई नहीं पूछता वो कहाँ से आया है, उसका बैकग्राउंड क्या है, कहीं उसने पीछे कोई जुर्म तो नहीं किया। पंजाब में उसकी जिम्मेवारी किसकी है? ਦੱਸੋ, ਇਹ ਪੰਜਾਬ ਸ਼ਾਮਲਾਟ ਆ? ਜਿਹੜਾ ਮਰਜ਼ੀ 200 ਦੀ ਟਿਕਟ ਚੱਕੀ ਤੇ ਆ ਕੇ ਜਿੱਥੇ ਮਰਜ਼ੀ ਝੁੱਗੀ ਬਣਾ ਕੇ ਬਹਿ ਜਾਏ। ਮਗਰੇ ਟੱਬਰ ਆ ਗਿਆ, ਮਗਰੇ ਨਿਆਣਿਆਂ ਦੀ ਕ੍ਰਿਕਟ ਟੀਮ ਤਿਆਰ, ਨਾ ਪੁੱਛਣ ਵਾਲਾ ਨਾ ਦੇਖਣ ਵਾਲਾ। ਕਤਲ ਬਲਾਤਕਾਰ ਕਰ ਮਗਰੋਂ ਫੇਰ ਅਗਲੇ UP ਬਿਹਾਰ ਭੱਜ ਜਾਣ। ਕੀ ਕਰੂ ਪ੍ਰਸ਼ਾਸਨ? ਜੇ ਬਾਕੀ ਸੂਬੇ ਆਪਣੇ ਲੋਕਾਂ ਦੇ ਹੱਕਾਂ ਵਾਸਤੇ ਕਾਨੂੰਨ ਬਣਾ ਸਕਦੇ ਆ, ਫਿਰ ਪੰਜਾਬ ਦੇ ਵਾਰੀ ਲੋਕ ਜੇ ਇਸ ਪਾਸੇ ਉੱਠ ਪਏ, ਦੁੱਖ ਕਾਹਦਾ ਜੀ? ਪੰਜਾਬ ਦੇ ਲੋਕਾਂ ਨੂੰ ਆਪਣੀ ਧਰਤੀ ਦਾ ਖੁਦ ਫੈਸਲਾ ਕਰਨ ਦਾ ਹੱਕ ਹੈ ਕਿ ਨਹੀਂ? ਇਹ ਮੋਟੇ-ਮੋਟੇ ਸਵਾਲ ਆ, ਜ਼ਿਆਦਾ ਕੁਝ ਨਹੀਂ ਕਹਿਣਾ, ਤੁਸੀਂ ਪੜ੍ਹੇ ਲਿਖੇ ਹੋ। ਪਰ ਜੇ ਮੇਰੇ ਵਰਗੇ 12 ਜਮਾਤਾਂ ਪੜ੍ਹ ਕੇ ਇਹ ਗੱਲਾਂ ਸੋਚਦੇ ਆ, ਤੁਸੀਂ ਤਾਂ ਹਾਈਲੀ ਕੁਆਲੀਫਾਈਡ ਹੋ, you should know better.
ਹੁਣ ਆਉਂਦੀ ਵਾਰੀ ਉਹਨਾਂ ਲੋਕਾਂ ਦੀ ਜਿਹੜੇ ਇੱਕ ਬੇਹੱਦ ਫਾਲਤੂ, ਬੇਤੁਕੀ ਤੇ ਬਿਲਕੁਲ ਜ਼ੀਰੋ ਦਲੀਲ ਦਿੰਦੇ ਆ ਵੀ ਪੰਜਾਬ ਚੋਂ ਭਈਏ ਨਾ ਕੱਢੋ। ਅਖੇ ਜੀ ਪੰਜਾਬੀ ਤਾਂ ਬਾਹਰਲੇ ਦੇਸ਼ਾਂ ਜਾਂਦੇ ਆ, ਜੇ ਉੱਥੇ ਲੋਕ ਪੰਜਾਬੀਆਂ ਨੂੰ ਕੱਢਣ ਲੱਗ ਪੈਣ ਫੇਰ? ਪਹਿਲਾਂ ਤਾਂ ਮੈਂ ਅਜਿਹੇ ਬੂਝੜ ਲੋਕਾਂ ਵਾਸਤੇ 2 ਮਿੰਟ ਦਾ ਮੌਨ ਰੱਖਦਾ, ਮੈਨੂੰ ਇਹਨਾਂ ਤੇ ਤਰਸ ਆਉਂਦਾ। ਨਹੀਂ, ਵੀਡੀਓ ਲੰਮੀ ਹੋ ਜਾਣੀ ਆ, ਮੌਨ ਨੂੰ ਮਾਰੋ ਗੋਲੀ, ਮੁੱਦੇ ਤੇ ਕਰੀਏ ਗੱਲ।
कैसा लगा मेरा मजाक?
ਪੰਜਾਬ ਦੇ ਲੋਕ ਵਿਦੇਸ਼ ਜਾਂਦੇ ਆ, ਉਹ ਵਿਦੇਸ਼ੀ ਸਰਕਾਰ ਦੇ ਬਣਾਏ ਪੈਮਾਨੇ, ਪੈਰਾਮੀਟਰ ਪੂਰੇ ਕਰਕੇ ਜਾਂਦੇ ਆ, ਨਾ ਕਿ 200 ਦੀ ਟਿਕਟ ਚੱਕੀ ਤੇ ਸਲੀਪਰ ਡੱਬੇ 'ਚ ਤੁੰਨੇ ਆ ਗਏ। ਬਕਾਇਦਾ ਉਹ ਲੱਖਾਂ ਰੁਪਏ ਭਰਦੇ ਆ, ਉਹਨਾਂ ਦਾ ਟੈਸਟ ਪਾਸ ਕਰਦੇ ਆ। ਟੈਕਸ, ਫੀਸਾਂ, ਫਲਾਈਟ ਟਿਕਟ ਦੇ ਪੈਸੇ ਕੁੱਲ ਮਿਲਾ ਕੇ ਘੱਟੋ ਘੱਟ 40-50 ਲੱਖ ਨੂੰ ਬੰਦਾ ਪਹੁੰਚਦਾ ਇੱਕ। ਉੱਥੇ ਜਾਂਦੇ ਸਾਰ ਕੰਮ ਤੇ ਜਾਂਦੇ ਸਾਰ ਸਰਕਾਰ ਨੂੰ ਟੈਕਸ ਜਾਣਾ ਸ਼ੁਰੂ, ਫਿਰ ਉੱਥੇ ਕੰਮ, ਪੜ੍ਹਾਈ, ਸ਼ਿਫਟਾਂ, ਨਾਲੋਂ ਨਾਲ ਪੜ੍ਹਾਈ ਦੀ ਅਗਲੀ ਫੀਸ, ਕੋਈ ਕਾਨੂੰਨ ਬ੍ਰੇਕ ਨਾ ਹੋਵੇ ਇਸ ਗੱਲ ਦਾ ਧਿਆਨ ਰੱਖਿਆ ਜਾਂਦਾ। ਕਈ ਸਾਲਾਂ ਬਾਅਦ ਉੱਥੇ ਦੀ ਸਰਕਾਰ ਦੇ ਅਸੂਲਾਂ ਮੁਤਾਬਕ ਸਾਰੇ ਪੈਸੇ ਭਰ ਕੇ, ਟੈਕਸ ਭਰ ਕੇ, ਟੈਸਟ ਪੂਰੇ ਕਰਕੇ, ਪੜ੍ਹਾਈ ਪੂਰੀ ਕਰਕੇ ਕੋਈ ਬੰਦਾ ਉੱਥੇ ਪੱਕਾ ਹੁੰਦਾ ਤੇ ਜਾਨ ਫੇਰ ਨਹੀਂ ਛੁੱਟਦੀ। ਅੱਗੇ ਘਰ ਲਿਆ ਤੇ ਫਿਰ ਉਹਦਾ ਕਰਜ਼ਾ, ਅੱਗੇ ਵਿਆਹ, ਨਿਆਣੇ, ਲਟਰਮ ਪਟਰਮ, ਘੁੰਮਣ ਘੇਰੀ ਵੱਖਰੀ। ਉੱਤੋਂ ਉੱਥੇ ਕਾਗਜ਼ ਪੂਰੇ ਕਰਨੇ ਆ, ਰੂਲਸ ਫੋਲੋ ਕਰਨੇ ਆ, ਕਾਨੂੰਨ ਦੀ ਉਲੰਘਣਾ ਕਰਨ ਤੇ ਅਗਲੇ ਜੁੱਲੀ ਬਿਸਤਰਾ ਚੁੱਕ ਕੇ ਜਹਾਜ਼ੇ ਚਾੜ੍ਹ ਦਿੰਦੇ ਆ। ਇੱਕ ਡਾਇਲੋਗ ਸੀ ਨਾ ਸਨੀ ਦਿਓਲ ਦਾ ਵੀ,
एक कागज पर मोहर नहीं लगेगी तो क्या तारा पाकिस्तान नहीं जाएगा?
ਉਹ ਤਾਂ ਸੀ ਫਿਲਮ, ਪਰ ਬਿਨਾਂ ਮੋਹਰ ਤਾਰਾ ਪਾਕਿਸਤਾਨ ਸੱਚੀ ਨਹੀਂ ਜਾ ਸਕਦਾ, ਕਿਉਂਕਿ ਅਗਲਿਆਂ ਚੁੱਕ ਕੇ ਤੇ ਤਾਰਾ ਅੰਦਰ ਕਰਨਾ। ਇਹ ਮੋਹਰ ਦਾ ਹੀ ਚੱਕਰ ਆ, ਇਹ ਕਾਗਜ਼ਾਂ ਦਾ ਹੀ ਚੱਕਰ ਆ ਜਿਹੜਾ ਹਰ ਮੁਲਕ 'ਚ ਚੱਲਦਾ। ਸਭ ਨੂੰ ਪਤਾ ਹੈ ਇਹ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਦਮੋਦਰ ਦਾਸ ਮੋਦੀ। ਪਰ ਇਸ ਦਾ ਮਤਲਬ ਇਹ ਨਹੀਂ ਵੀ ਪ੍ਰਧਾਨ ਮੰਤਰੀ ਹੋਣ ਤੇ ਮੋਦੀ ਬਿਨਾਂ ਕਾਗਜ਼ ਜਹਾਜ਼ ਚੜ੍ਹ ਕੇ ਤੇ ਅਮਰੀਕਾ ਜਾ ਸਕਦੇ ਆ। ਕਾਗਜ਼ ਤੇ ਮੋਹਰ ਲਾਉਣੀ ਪੈਣੀ ਆ। ਦਿਲਜੀਤ ਚਾਹੇ ਹਾਲੀਵੁੱਡ ਤੱਕ ਪਹੁੰਚ ਚੁੱਕਾ, ਪਛਾਣ ਬਣ ਗਈ ਆ, ਪਰ ਮੋਹਰ ਇਹਨੂੰ ਵੀ ਲਵਾਉਣੀ ਪੈਣੀ ਆ। ਔਨ ਅਰਾਈਵਲ ਵੀਜ਼ਾ ਦਿੰਦੇ ਆ ਕਈ ਮੁਲਕ, ਪਰ ਇਮੀਗ੍ਰੇਸ਼ਨ ਪ੍ਰੋਸੈਸ ਚੋਂ ਤਾਂ ਲੰਘਣਾ ਹੀ ਪੈਣਾ, ਕਾਗਜ਼ ਜ਼ਰੂਰੀ ਆ। ਡੌਂਕੀ ਲਾ ਕੇ ਗਏ, ਛਾਪੇ ਪੈਂਦੇ ਆ। ਕਿਉਂ? ਕਹਿੰਦੇ ਜੀ ਕਾਗਜ਼ ਹੈ ਨਹੀਂ। ਬਿਨਾਂ ਕਾਗਜ਼ ਅਗਲੇ ਕੰਧ ਨਹੀਂ ਟੱਪਣ ਦਿੰਦੇ, ਤੇ ਭਈਆਂ ਨੇ ਇੱਥੇ ਜ਼ਮੀਨਾਂ ਖਰੀਦ ਲਈਆਂ ਤੇ ਕਹਿੰਦੇ ਤੁਸੀਂ ਬੋਲੋ ਵੀ ਨਾ। ਬਿਨਾਂ ਕਾਗਜ਼ ਅਗਲੇ ਜਹਾਜ਼ੇ ਚੜ੍ਹਾ ਕੇ ਘਰੇ ਤੋਰਦੇ ਆ, ਇੱਥੇ ਭਈਆਂ ਨੇ ਸਿਰਾਂ ਤੋਂ ਪੱਗਾਂ ਤੇ ਚੁੰਨੀਆਂ ਲਾਹਤੀਆਂ, ਕਹਿੰਦੇ ਬੋਲੋ ਕੁਛ ਨਾ। ਬਾਕੀ ਆ ਵੀਡੀਓ ਬਣਾਈ ਹੋਈ ਆ ਪੰਜਾਬੀਆਂ ਤੇ ਬਿਹਾਰੀਆਂ ਦੇ ਕੰਪੈਰੀਜ਼ਨ ਬਾਰੇ ਡਿਟੇਲ 'ਚ, ਇਹ ਜ਼ਰੂਰ ਦੇਖ ਲਿਓ। ਇਹ ਤਾਂ ਹੋ ਗਈ ਗੱਲ ਵੀ ਪ੍ਰਵਾਸੀਆਂ ਦਾ ਵਿਰੋਧ ਕਿਉਂ ਆ। ਅਜੇ ਮੈਂ ਘਟਨਾਵਾਂ ਨੂੰ, ਜਾਣਕਾਰੀਆਂ ਨੂੰ, ਯਾਨੀ ਖਬਰਾਂ ਨੂੰ ਡਿਟੇਲ 'ਚ ਨਹੀਂ ਦੱਸਿਆ, ਮੈਂ ਸਿਰਫ ਕੁਝ ਤੱਥ ਤੇ ਦਲੀਲਾਂ ਦਿੱਤੀਆਂ ਉਹਨਾਂ ਨੂੰ ਜਿਹੜੇ ਭਈਆਂ ਦੀ ਹਮਾਇਤ ਕਰਕੇ ਬੇਤੁਕੀਆਂ ਜਿਹੀਆਂ ਗੱਲਾਂ ਕਰ ਰਹੇ ਆ। ਹੁਣ ਆਉਂਦੀ ਗੱਲ ਵੀ ਇਸ ਮਸਲੇ ਦਾ ਹੱਲ ਕੀ ਹੈ। ਪੰਜਾਬ 'ਚ ਇੰਨੀਂ ਦਿਨੀਂ ਹੋਈਆਂ ਇਹਨਾਂ ਖੌਫਨਾਕ ਘਟਨਾਵਾਂ ਨਾਲ ਇਹ ਗੱਲ ਜ਼ੋਰ ਫੜ ਰਹੀ ਆ ਵੀ ਭਈਆਂ ਨੂੰ ਪੱਕੇ ਤੌਰ ਤੇ ਪੰਜਾਬੋਂ ਬਾਹਰ ਕੀਤਾ ਜਾਵੇ, ਪਰ ਆਪਾਂ ਕੁਝ ਹੱਲ ਦਿਆਂਗੇ ਜਿਹੜੇ ਫੌਰੀ ਤੌਰ ਤੇ ਸ਼ੁਰੂਆਤੀ ਕਦਮ ਹੋ ਸਕਦੇ ਆ। ਮੈਂ ਵੀਡੀਓ 'ਚ ਇੱਕ ਲਾਈਨ ਬੋਲੀ ਸੀ ਪਹਿਲਾਂ ਵੀ ਕਈ ਥਾਵਾਂ ਤੇ ਲਿਖਿਆ ਹੁੰਦਾ ਓਨਲੀ ਆਥੋਰਾਈਜ਼ਡ ਪਰਸਨ ਅਲਾਊਡ। ਪੰਜਾਬ 'ਚ ਭਈਏ ਆਉਣ ਤੋਂ ਪੱਕੇ ਤੌਰ ਤੇ ਨਹੀਂ ਰੋਕਿਆ ਜਾ ਸਕਦਾ, ਪਰ ਆਵੇ ਉਹ ਜਿਹੜਾ ਆਥੋਰਾਈਜ਼ਡ ਆ। ਜਿਵੇਂ ਪਹਿਲੇ ਨੰਬਰ ਤੇ ਇਹਨਾਂ ਦੀ ਐਂਟਰੀ ਵੈਰੀਫਿਕੇਸ਼ਨ ਹੋਵੇ। ਪੰਜਾਬ 'ਚ ਦਾਖਲ ਹੋਣ ਵੇਲੇ ਹਰ ਵਿਅਕਤੀ ਦੀ ਬੁਨਿਆਦੀ ਜਾਣਕਾਰੀ ਲੈਣੀ ਜ਼ਰੂਰੀ ਆ।
ਨਾਮ, ਮੂਲ ਪਤਾ, ਮੋਬਾਈਲ ਨੰਬਰ ਤੇ ਆਧਾਰ ਕਾਰਡ ਆਦਿ ਦੀ ਬੇਸਿਕ ਤਸਦੀਕ ਹੋਵੇ। ਜਿਵੇਂ ਅਸੀਂ ਬਾਹਰਲੇ ਦੇਸ਼ ਜਾਂਦੇ ਹਾਂ ਤਾਂ ਵੀਜ਼ਾ ਤੇ ਵੈਰੀਫਿਕੇਸ਼ਨ ਚੋਂ ਲੰਘਦੇ ਹਾਂ, ਉਵੇਂ ਹੀ ਪੰਜਾਬ 'ਚ ਆਉਣ ਵਾਲਿਆਂ ਦੀ ਐਂਟਰੀ ਆਥੋਰਾਈਜ਼ਡ ਹੋਵੇ। ਦੂਜੀ ਗੱਲ ਕਿ ਪੁਲਿਸ ਬੈਕਗ੍ਰਾਉਂਡ ਚੈੱਕ ਹੋਣਾ ਜ਼ਰੂਰੀ ਆ। ਹਰ ਪ੍ਰਵਾਸੀ ਦਾ ਬੇਸਿਕ ਪੁਲਿਸ ਰਿਕਾਰਡ ਚੈੱਕ ਹੋਵੇ। ਜੇ ਕਿਸੇ ਦੇ ਉੱਤੇ ਕੋਈ ਗੰਭੀਰ ਕ੍ਰਾਈਮ, ਅਪਰਾਧ ਦੇ ਕੇਸ ਲੱਗੇ ਆ, ਉਹਦੀ ਪੰਜਾਬ 'ਚ ਐਂਟਰੀ ਤੇ ਰੋਕ ਹੋਵੇ। ਅਗਲੀ ਗੱਲ ਕਿ ਹਰ 5 ਸਾਲ ਬਾਅਦ ਰੀਵੈਰੀਫਿਕੇਸ਼ਨ, ਭਾਵ ਕਿ ਪ੍ਰਵਾਸੀਆਂ ਦੀ ਪੰਜਾਬ 'ਚ ਐਂਟਰੀ ਸਿਰਫ ਇੱਕ ਵਾਰ ਦੀ ਕਾਰਵਾਈ ਨਹੀਂ ਹੋਣੀ ਚਾਹੀਦੀ। ਹਰ 5 ਸਾਲ ਬਾਅਦ ਹਰ ਵਿਅਕਤੀ ਦਾ ਰਿਕਾਰਡ ਦੁਬਾਰਾ ਚੈੱਕ ਹੋਵੇ। ਜੇ ਕੋਈ ਇਹਨਾਂ ਸਾਲਾਂ ਦੌਰਾਨ ਬਿਹਾਰ, UP ਜਾਂ ਆਪਣੇ ਮੂਲ ਸੂਬੇ 'ਚ ਗਿਆ ਤੇ ਉੱਥੇ ਉਹ ਕੋਈ ਕ੍ਰਾਈਮ ਕਰਕੇ ਫਸਿਆ, ਫਿਰ ਪੰਜਾਬ ਆ ਗਿਆ, ਤਾਂ ਪੰਜਾਬ ਵਾਪਸੀ ਤੇ ਇਹ ਨਹੀਂ ਵੀ ਉਹਨੂੰ ਫਿਰ ਐਂਟਰੀ ਕਰ ਦਿਓ। ਉਹਦੀ ਪ੍ਰੋਪਰ ਉਧਰਲੇ ਉਹਦੇ ਮੂਲ ਸੂਬੇ ਤੋਂ ਪੁਲਿਸ ਵੈਰੀਫਾਈ ਹੋਵੇ, ਉਹਨੂੰ ਪੰਜਾਬ 'ਚ ਤਾਂ ਹੀ ਐਂਟਰ ਕੀਤਾ ਜਾਵੇ ਜੇ ਓਕੇ ਹੋਵੇ, ਪਾਸ ਹੋਵੇ। ਪਰ ਜੇ ਵੈਰੀਫਿਕੇਸ਼ਨ ਫੇਲ, ਉਹਦੀ ਐਂਟਰੀ ਪੰਜਾਬ 'ਚ ਬੈਨ ਕੀਤੀ ਜਾਣੀ ਚਾਹੀਦੀ ਹੈ। ਫਿਰ ਵੋਟਰ ਲਿਸਟ ਤੇ ਆਈਡੀ ਸਕਰੀਨਿੰਗ ਹੋਣੀ ਬਹੁਤ ਜ਼ਰੂਰੀ ਆ। ਇਸ 'ਚ ਪਿਛਲੇ 20-25 ਸਾਲ ਦੇ ਰਿਕਾਰਡ ਦੇ ਆਧਾਰ ਤੇ ਨਵੀਆਂ ਵੋਟਾਂ ਦੀ ਜਾਂਚ ਜ਼ਰੂਰੀ ਆ। ਖਾਸ ਕਰਕੇ ਕਿਰਾਏ ਦੇ ਘਰਾਂ ਜਾਂ ਝੁੱਗੀਆਂ ਤੇ ਬਣੇ ਨਵੇਂ ਪਤੇ ਵਾਲੀਆਂ ਵੋਟਾਂ ਤੇ ਆਧਾਰ ਕਾਰਡਾਂ ਦੀ ਵੱਡੀ ਸਕਰੀਨਿੰਗ ਹੋਵੇ। ਜਿਹੜੇ ਗਲਤ ਤਰੀਕੇ ਨਾਲ ਬਣੇ ਹੋਏ ਆ, ਉਹਨਾਂ ਨੂੰ ਕਾਨੂੰਨੀ ਤੌਰ ਤੇ ਰੱਦ ਕੀਤਾ ਜਾਵੇ। ਇਸ ਦੇ ਨਾਲ ਪੰਜਾਬ ਦੀ ਅਸਲ ਜਨਸੰਖਿਆ ਤੇ VOTING pattern ਦਾ ਸੰਤੁਲਨ ਵੀ ਕਾਇਮ ਰਹੇਗਾ। ਜਿਨ੍ਹਾਂ ਪ੍ਰਵਾਸੀਆਂ ਨੇ ਪੰਜਾਬ ਤੇ ਆਪਣੇ ਮੂਲ ਸੂਬੇ 'ਚ ਦੋ ਦੋ ਥਾਵਾਂ ਤੇ ਆਧਾਰ ਕਾਰਡ ਤੇ ਵੋਟ ਬਣਾਈ ਆ, ਉਹਨੂੰ ਪੰਜਾਬ 'ਚ ਰੱਦ ਕੀਤਾ ਜਾਵੇ ਤੇ ਕੇਸ 'ਚ ਖਰਾਬੀ ਜਾਂ ਗੜਬੜ ਹੋਣ ਤੇ ਉਹਨੂੰ ਵਾਪਸ ਤੋਰੋ ਜੁੱਲੀ ਬਿਸਤਰਾ ਚੁਕਾ ਕੇ। ਇਸ ਤੋਂ ਬਿਨਾਂ ਇੱਕ ਸੈਂਟਰਲਾਈਜ਼ਡ ਡੇਟਾਬੇਸ ਬਣਾਇਆ ਜਾਵੇ, ਜਿਸ 'ਚ ਹਰ ਪ੍ਰਵਾਸੀ ਦੀ ਐਂਟਰੀ, ਐਡਰੈਸ ਤੇ ਬੈਕਗ੍ਰਾਉਂਡ ਸੇਫ ਰੱਖਿਆ ਜਾਵੇ। ਸੁਰੱਖਿਆ, ਕਾਨੂੰਨ ਵਿਵਸਥਾ ਤੇ ਪੰਜਾਬ ਦੇ ਹੱਕਾਂ ਦੀ ਰਾਖੀ ਲਈ ਇਹਨਾਂ ਪ੍ਰਕਿਰਿਆਵਾਂ ਦਾ ਲਾਗੂ ਹੋਣਾ ਬਹੁਤ ਜ਼ਰੂਰੀ ਹੈ। ਬਾਕੀ ਜਿਹੜੇ ਕਹਿੰਦੇ ਆ ਵੀ ਇਹਨਾਂ ਬਿਨਾਂ ਸਰਨਾ ਨਹੀਂ, ਐਤਕੀਂ ਹੜ੍ਹ ਆਇਆ ਨਾ, 20 ਦਿਨ ਪ੍ਰਸ਼ਾਸਨ ਨਹੀਂ ਦਿਸਿਆ, ਨਾ ਇਹ ਭਈਏ ਆਏ ਮੂਹਰੇ। ਪੂਰੇ ਪੰਜਾਬ ਨੇ ਆਪਣੇ ਸਿਰ ਤੇ ਦਰਿਆ ਬੰਨ੍ਹੇ ਆ, ਅਨੇਕਾਂ ਭੁਲੇਖੇ ਮਿੱਥਾਂ ਦੂਰ ਹੋਈਆਂ। ਫਿਰ ਜਦੋਂ ਸਿਰ ਤੇ ਆਪ ਹੀ ਆਪੇ ਵੇਖੀ ਜਾਊਗੀ। ਬਾਕੀ ਪੰਜਾਬੀ ਮਜ਼ਦੂਰ ਇਸ ਮੌਕੇ ਇਹਨਾਂ ਦਾ ਪੱਕਾ ਬਦਲ ਹੈ, ਚਾਹੇ ਗੱਲ ਖੇਤੀ ਦੀ ਹੋਵੇ ਤੇ ਜਾਂ ਫਿਰ ਕੋਈ ਹੋਰ। ਮੋੜਾ ਪਾਉਣਾ ਪੈਣਾ, ਚਾਹੇ ਅੱਜ ਪੈ ਜਾਵੇ, ਚਾਹੇ 10 ਸਾਲ ਹੋਰ ਇਹਨਾਂ ਨੂੰ ਸਿਰ ਤੇ ਬਿਠਾ ਕੇ ਬਲਾਤਕਾਰ ਤੇ ਕਤਲ ਕਰਵਾ ਕੇ ਮੁੜ ਪਿਓ। ਪ੍ਰਵਾਸੀਆਂ ਨੂੰ ਘਰੇ ਤੋਰਨ ਦਾ ਸਿੱਧਾ ਰਾਹ ਹੈ ਉਹਨਾਂ ਦੀ ਥਾਂ ਤੇ ਖੁਦ ਪੰਜਾਬੀ ਲੈਣ, ਪਰ ਸਿਰਫ ਰੇਹੜੀਆਂ ਫੜੀਆਂ ਨਹੀਂ। ਇਹ ਕੰਮ ਵਧੀਆ ਹੈ ਵੀ ਆਪਣੀਆਂ ਦੁਕਾਨਾਂ ਆਪਾਂ ਲਾਉਣ ਲੱਗ ਪਏ ਆ ਆਪਣੇ ਪੰਜਾਬੀ ਮੁੰਡੇ, ਪਰ ਭਈਆਂ ਤੋਂ ਖਹਿੜਾ ਛਡਾਉਣ ਲਈ ਸਾਨੂੰ ਹਰ ਕਿੱਤਾ ਮੱਲਣਾ ਪੈਣਾ। ਪੰਜਾਬ 'ਚ ਕੋਠੀਆਂ ਮਕਾਨਾਂ ਦੀ ਉਸਾਰੀ, ਠੇਕੇਦਾਰੀ ਨਾਲ ਜੁੜੇ ਕੰਮ, ਜਿਵੇਂ ਰਾਜ ਮਿਸਤਰੀ ਦਾ ਕੰਮ, ਪੱਥਰਾਂ ਟਾਈਲਾਂ ਦਾ ਕੰਮ, ਲੱਕੜ ਦਾ ਕੰਮ, ਰੰਗ ਰੋਗਨ ਤੇ ਹੋਰ, ਇਹਨਾਂ ਕੰਮਾਂ ਵੱਲ ਵੀ ਧਿਆਨ ਦਿਓ। ਇਹ ਸਾਰਾ ਕੁਝ ਭਈਏ ਸੰਭਾਲੀ ਬੈਠੇ ਆ। ਪੰਜਾਬ ਦੇ ਲੋਕ ਆਪਣੇ ਪੰਜਾਬੀ ਬੰਦਿਆਂ ਨੂੰ ਕੰਮ ਦੇਣ ਤੇ ਹਰ ਖਿੱਤੇ 'ਚ ਪੰਜਾਬੀ ਬੰਦੇ ਉਪਲਬਧ ਹੋਣ। ਹਰ ਪਿੰਡ 'ਚ ਪਲੰਬਰ, ਬਿਜਲੀ ਵਾਲਾ, ਦਰਜੀ, ਹਲਵਾਈ ਪੰਜਾਬੀ ਹੋਊਗਾ।
ਇਹਨਾਂ ਨੇ ਆਪੇ ਭੱਜ ਜਾਣਾ। ਇਹ ਤਾਂ ਬਾਬਾ ਜੰਗ ਦੇ ਰੌਲੇ 'ਚ ਹੀ ਟਿੰਡ ਫੌੜੀ ਚੁੱਕ ਗਏ ਸੀ, ਜਦੋਂ ਇੱਥੇ ਪੰਜਾਬੀਆਂ ਨੇ ਥਾਂ ਮੱਲ ਲਈ ਨਾ, ਆਪੇ ਵਾਪਸ ਮੁੜ ਜਾਣਗੇ। ਹੁਣ ਜੇ ਗੱਲ ਪੰਜਾਬ ਤੇ ਪੰਜਾਬੀਆਂ ਨਾਲ ਖੜ੍ਹੇ ਹੋਣ ਦੀ ਹੋ ਹੀ ਰਹੀ ਆ, ਤਾਂ ਵਿਦੇਸ਼ਾਂ 'ਚ ਰਹਿਣ ਵਾਲੇ ਪੰਜਾਬੀ ਭਰਾਵੋ, ਜੇ ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰਨਾ ਜਾਂ ਆਲਰੇਡੀ ਬਿਜ਼ਨਸ ਚਲਾ ਰਹੇ ਹੋ, ਤਾਂ ਆਪਣੇ ਬਿਜ਼ਨਸ ਦੀ ਵੈਬਸਾਈਟ ਤੇ ਬਿਜ਼ਨਸ ਦੀ ਮਾਰਕੀਟਿੰਗ ਹਮੇਸ਼ਾ ਆਪਣੇ ਪੰਜਾਬੀ ਭਰਾਵਾਂ ਤੋਂ ਹੀ ਕਰਵਾਓ। ਅਜਿਹਾ ਹੀ ਪੰਜਾਬ ਦਾ ਇੱਕ ਵੈਬ ਡਿਜ਼ਾਈਨ ਬ੍ਰਾਂਡ ਹੈ ਜੋ ਸਿਰਫ NRI ਪੰਜਾਬੀਆਂ ਲਈ ਵੈਬਸਾਈਟ ਬਣਾ ਕੇ ਦਿੰਦਾ ਹੈ, ਜਿਸ ਦਾ ਨਾਮ ਹੈ ਖਾਲਸਾ ਵੈਬਸਾਈਟ ਡਿਜ਼ਾਈਨਰਸ, ਪੰਜਾਬ ਦਾ best website design brand. This web design brand is very affordable, best at speed, optimization, web security, content writing, SEO, brand logo, Google Maps optimization, good looking website that is easy for your customers to reach out to you. ਅੱਜ ਲੋੜ ਹੈ ਪੰਜਾਬ ਨੂੰ ਪੰਜਾਬ ਦੇ ਨਾਲ ਖੜਨ ਦੀ, ਹਰ ਕੰਮ 'ਚ ਪੰਜਾਬੀਆਂ ਨੂੰ ਪਹਿਲ ਦੇਣ ਦੀ। ਗੂਗਲ ਤੇ ਸਰਚ ਕਰੋ ਖਾਲਸਾ ਵੈਬਸਾਈਟ ਡਿਜ਼ਾਈਨਰਸ। ਅਖੀਰ ਤੇ ਕੁਝ ਗੱਲਾਂ ਤੇ ਸਵਾਲ ਪੰਜਾਬ ਸਰਕਾਰ ਨੂੰ ਕਰਨੇ ਆ, ਕਿਉਂਕਿ ਮਸਲਾ ਇਹ ਗੰਭੀਰ ਓਨਾ ਹੀ ਹੈ ਜਿੰਨਾ ਕਿ ਸਿਆਸੀ ਪਾਰਟੀਆਂ ਵਾਸਤੇ ਇਲੈਕਸ਼ਨ ਜਿੱਤਣਾ। ਸੋ ਇਸ ਮਸਲੇ ਨੂੰ ਪੰਜਾਬ ਵਿਧਾਨ ਸਭਾ 'ਚ ਵਿਚਾਰਿਆ ਜਾਣਾ ਅਤਿਅੰਤ ਜ਼ਰੂਰੀ ਹੈ। ਪੰਜਾਬ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਤਾਂ ਪੰਜਾਬ 'ਚ ਬਾਹਰਲੇ ਸੂਬਿਆਂ ਦੇ ਲੋਕਾਂ ਤੇ ਜ਼ਮੀਨ ਖਰੀਦਣ ਤੇ ਕਾਨੂੰਨ ਪਾਸ ਕਰਨ ਦਾ ਬਿੱਲ ਵਿਧਾਨ ਸਭਾ 'ਚ ਪਹਿਲਾਂ ਵੀ ਭੇਜਿਆ ਸੀ, ਪਰ ਉਸ ਤੇ ਕੋਈ ਚਰਚਾ ਨਹੀਂ ਹੋਈ। ਸੋ ਮੁੱਖ ਮੰਤਰੀ ਭਗਵੰਤ ਮਾਨ ਇਸ ਮਾਮਲੇ ਤੇ ਪਹਿਲ ਕਰਨ, ਜੇ ਉਹ ਪੰਜਾਬ ਪ੍ਰਤੀ ਸੁਹਿਰਦ ਤੇ ਇਮਾਨਦਾਰ ਨੇ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਇਸ ਮਾਮਲੇ ਤੇ ਉਸਾਰੂ ਰੋਲ ਨਿਭਾ ਸਕਦੇ ਆ। ਇਸੇ ਤਰ੍ਹਾਂ ਮਨਪ੍ਰੀਤ ਸਿੰਘ ਇਆਲੀ, ਚਰਨਜੀਤ ਚੰਨੀ ਆਦਿ ਲੀਡਰ ਵੀ ਸਹੀ ਤੱਥਾਂ ਤੇ ਵਿਧਾਨ ਸਭਾ 'ਚ ਗੱਲ ਉਠਾ ਸਕਦੇ ਆ। ਪ੍ਰਵਾਸੀਆਂ ਖਿਲਾਫ ਜਿਹੜਾ ਹੱਲ ਵੀਡੀਓ 'ਚ ਦੱਸਿਆ, ਇਸ ਤੇ ਵਿਚਾਰ ਹੋ ਸਕਦੀ ਆ। ਨਾਲ ਹੀ ਬਾਹਰੀ ਸੂਬਿਆਂ ਦੇ ਲੋਕਾਂ ਦੀ ਪੰਜਾਬ 'ਚ ਆਮਦ ਤੇ ਸਕਰੀਨਿੰਗ, ਵੋਟਾਂ ਤੇ ਆਈਡੀ ਵੈਰੀਫਿਕੇਸ਼ਨ, ਪੰਜਾਬ 'ਚ ਜ਼ਮੀਨ ਖਰੀਦਣ ਤੇ ਪਾਬੰਦੀ, ਪੰਜਾਬ 'ਚ ਸਿਰਫ ਪੰਜਾਬੀਆਂ ਨੂੰ ਰੁਜ਼ਗਾਰ ਦੇ ਮੌਕੇ ਆਦਿ ਕਈ ਮਾਮਲੇ ਆ ਜਿਹੜੇ ਇਸ ਮਾਮਲੇ ਦੇ ਨਾਲ ਹੀ ਜੁੜਦੇ ਆ। ਸਭ ਤੇ ਵਿਚਾਰ ਹੋਣੇ ਤੇ ਕਾਨੂੰਨ ਬਣਾਉਣੇ ਜ਼ਰੂਰੀ ਆ। ਜੇ ਹਿਮਾਚਲ, ਉੱਤਰਾਖੰਡ ਜਾਂ ਹੋਰ ਸੂਬੇ ਆਪਣੇ ਆਧਾਰ ਤੇ ਕਾਨੂੰਨ ਬਣਾ ਸਕਦੇ ਆ, ਤਾਂ ਪੰਜਾਬ ਸਰਕਾਰ ਕਿਉਂ ਨਹੀਂ? ਇੱਕ ਆਖਰੀ ਗੱਲ ਰਹਿ ਗਈ। ਸਾਰੇ ਅਕਾਲੀ ਭਾਈਆਂ ਨੇ ਜਿਹੜੇ ਆ ਬਿਹਾਰੀ ਜਥੇਦਾਰ ਬਣਾਏ ਸੀ ਨਾ, ਇਹਨਾਂ ਅਕਾਲੀਆਂ ਨੂੰ ਜਵਾਬਦੇਹੀ ਕਰੋ ਵੀ ਇਹ ਸਾਡੇ ਸਿਰ ਤੇ ਬਿਠਾਏ ਸੀ, ਹੁਣ ਸਾਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਆ। ਕਹਿੰਦੇ ਜੇ ਪੰਜਾਬ 'ਚ ਸਾਨੂੰ ਭਜਾਓਗੇ, ਅਸੀਂ ਬਾਹਰਲੇ ਸੂਬਿਆਂ 'ਚ ਪੰਜਾਬੀਆਂ ਦਾ ਬੁਰਾ ਹਾਲ ਕਰਾਂਗੇ। ਸੁਖਬੀਰ ਬਾਦਲ ਤੇ ਸਾਰਾ ਬਾਦਲ ਦਲ ਇਸ ਦਾ ਜਵਾਬਦੇਹ ਆ। ਵੀਡੀਓ 'ਚ ਆਪਾਂ ਜ਼ਿਆਦਾ ਨਹੀਂ ਬੋਲਣਾ, ਪਰ ਤੁਸੀਂ ਆਪੋ ਆਪਣੇ ਇਲਾਕੇ ਦੇ ਜਥੇਦਾਰਾਂ ਤੇ ਸਰਕਲ ਪ੍ਰਧਾਨਾਂ ਨੂੰ ਸਵਾਲ ਪੁੱਛ ਲਿਓ ਭਾਈ। ਚੈਨਲ ਦੀਆਂ ਵੀਡੀਓਜ਼ ਇਹਨਾਂ ਟੀ-ਸ਼ਰਟਸ ਦੀ ਸੇਵਾ ਕਰਵਾਈ ਹੈ lyxotica.com। ਆਪਣੇ ਬ੍ਰਾਂਡ, ਆਪਣੇ ਨਾਮ, ਆਪਣੇ ਡਿਜ਼ਾਈਨ ਦੀਆਂ ਟੀ-ਸ਼ਰਟਸ ਬਣਾਉਣ ਲਈ ਇਹਨਾਂ ਨਾਲ ਸੰਪਰਕ ਕਰ ਸਕਦੇ ਤੁਸੀਂ। ਡਿਟੇਲ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗੀ। ਸੋ ਇਸ ਮਸਲੇ ਨੂੰ ਬਹੁਤ ਬਰੀਕੀ ਨਾਲ, ਬਹੁਤ ਤਰੀਕੇ ਨਾਲ ਹੱਲ ਕਰਨ ਦੀ ਲੋੜ ਹੈ, ਤਾਂ ਕਿ ਕਾਨੂੰਨੀ ਨੁਕਤੇ ਤੋਂ ਅਸੀਂ ਦੋਸ਼ੀ ਵੀ ਨਾ ਬਣੀਏ, ਜਿਵੇਂ ਕਿ ਸਾਨੂੰ ਬਣਾਇਆ ਜਾਂਦਾ ਹੈ।
ਬਾਕੀ ਆਪਣੇ ਹਿਸਾਬ ਨਾਲ ਇਸ ਮਾਮਲੇ ਤੇ ਕੁਝ ਤੱਥ, ਦਲੀਲਾਂ ਪੇਸ਼ ਕੀਤੀਆਂ ਤੇ ਹੱਲ ਦੱਸਣ ਦਾ ਯਤਨ ਕੀਤਾ। ਤੁਹਾਡੇ ਦਿਮਾਗ 'ਚ ਇਸ ਬਾਰੇ ਆਪਣੇ ਆਈਡੀਆਸ ਹੋਣਗੇ, ਤੁਸੀਂ ਕਮੈਂਟ 'ਚ ਸਾਂਝੇ ਕਰ ਸਕਦੇ ਹੋ। ਇਸ ਦੇ ਹੱਲ ਬਾਰੇ ਵੀ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਤਾਂ ਕਿ ਇਸ ਮਾਮਲੇ ਨੂੰ ਬਰੀਕੀ ਨਾਲ, ਸਭ ਦੀ ਸਹਿਮਤੀ ਨਾਲ, ਆਪਸੀ ਸਾਂਝ ਨਾਲ ਹੱਲ ਕਰਕੇ ਗੁਰਾਂ ਦੇ ਨਾਮ ਤੇ ਵਸਦੇ ਪੰਜਾਬ ਨੂੰ ਇਸ ਰੋਗ ਤੋਂ ਮੁਕਤ ਕਰਾ ਸਕੀਏ। ਵੀਡੀਓ ਚੰਗੀ ਲੱਗੀ, ਲਾਈਕ ਤਾਂ ਕਰਿਓ ਹੀ, ਵੀਡੀਓ ਨੂੰ WhatsApp ਗਰੁੱਪਾਂ ਤੇ Facebook ਗਰੁੱਪਾਂ 'ਚ ਵੀ ਸ਼ੇਅਰ ਕਰ ਦਿਓ ਭਾਰੀ ਮਾਤਰਾ 'ਚ। Panjab Flame ਤੁਹਾਡਾ ਆਪਣਾ ਚੈਨਲ ਹੈ, ਸਬਸਕ੍ਰਾਈਬ ਜ਼ਰੂਰ ਕਰਿਓ ਅਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ। ਧੰਨਵਾਦ।